ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 27, 28, 29 3 ਦਿਨ ਪ੍ਰੋਗਰਾਮ ਚੱਲੇਗਾ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੇ ਖੁਸ਼ੀ ਸੰਬੰਧ ਵਿੱਚ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦਿਨਾਂ ਤੋਂ ਪਹਿਲੋਂ ਅੱਜ ਗੁਰੂ ਕੇ ਮਹਿਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਸਥਾਨ ਤੇ ਸਾਰੀਆਂ ਸੰਗਤਾਂ ਤਿਆਰੀਆਂ ਕਰਾ ਰਹੀਆਂ ਹੈ। ਇਹ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਆਨੰਦਗੜ੍ਹ ਕਿਲ੍ਹੇ ਵੱਲੋਂ ਜਿਹੜੇ ਕਾਰ ਸੇਵਾ ਵਾਲੇ ਆ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ ਤੇ ਇਸ ਵਕਤ ਸੰਤ ਬਾਬਾ ਜਿਹੜੇ ਸੁੱਚਾ ਸਿੰਘ ਜੀ ਆ, ਉਹਨਾਂ ਦੇ ਨਾਲ ਸੰਬੰਧ ਵਿੱਚ ਸਾਰਿਆਂ ਨੂੰ ਕੀਤਾ ਜਾ ਰਿਹਾ, ਜੋ ਵੀ ਸੇਵਾ ਕੀਤੀ ਜਾ ਰਹੀ ਹੈ ਉਹਨਾਂ ਦੇ ਸੰਬੰਧ ਵਿੱਚ ਸਾਰਿਆਂ ਦੀ ਮਿਲ ਜੁਲ ਕੇ ਕੀਤੀ ਜਾ ਰਹੀ ਹੈ। ਆਪ ਕਿਰਪਾ ਕਰਕੇ ਸਾਰੀਆਂ ਸੰਗਤਾਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਦਰਬਾਰ ਸਾਹਿਬ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ ਸਿਰਫ 5 ਮਿੰਟ ਦਾ ਰਸਤਾ ਹੈ। ਇਹ ਜਿਨ੍ਹਾਂ ਨੂੰ ਨਹੀਂ ਪਤਾ, ਉਹ ਕਿਸੇ ਨੂੰ ਆਸੇ-ਪਾਸੇ ਪੁੱਛ ਕੇ ਵੀ ਆ ਸਕਦੇ ਨੇ ਕਿ 5 ਮਿੰਟ ਦਾ ਰਸਤੇ ਵਿੱਚ ਬਹੁਤ ਨਜ਼ਦੀਕ ਹੀ ਹੈ। ਸਾਰੀ ਸੰਗਤਾਂ ਨੂੰ ਵੱਧ ਚੜ੍ਹ ਕੇ ਆਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡੀਐਸਪੀ ਰਿਟਾਇਰ ਹੋਇਆ ਜੀ ਪੰਜਾਬ ਪੁਲਿਸ ਤੋਂ। ਇੱਥੇ ਸੇਵਾ ਕਰੀ ਦੀ 10-12 ਸਾਲ ਤੋਂ ਪ੍ਰੇਮ ਨਾਲ। ਨਾ ਅਸੀਂ ਮੁਲਾਜ਼ਮ ਆ ਕਿਸੇ ਦੇ, ਨਾ ਕਾਰ ਸੇਵਾ ਵਾਲੇ ਆ। ਇਹ ਬਾਬਾ ਸੋਨੂ ਦੀ ਅਗਵਾਈ ਸਾਰੇ ਜਿਹੜੇ ਕਾਰ ਸੇਵਾ ਵਾਲੇ ਆ, ਆਹ ਦੂਜੇ ਪ੍ਰੇਮੀ ਸੇਵਾ ਆ, ਉਹ ਸਾਰੇ ਇੱਥੇ ਕਰਦੇ ਸਾਰੀ ਸੇਵਾ। ਹੁਣ ਤੇ ਲਗਾਤਾਰ 3 ਦਿਨ ਕੰਮ ਚੱਲਦਾ, ਵੈਸੇ ਹਰ ਐਤਵਾਰ ਵੀ ਚੰਗੇ ਸਮਾਗਮ ਹੁੰਦੇ ਆ। ਤੇ ਕੱਲ੍ਹ ਸ਼ਨੀਚਰਵਾਰ ਨਗਰ ਕੀਰਤਨ ਆਏਗਾ, ਉਹਨਾਂ ਵਾਸਤੇ ਚੜ੍ਹਦੀ ਕਲਾ ਦੇ ਲੰਗਰ ਇਹ ਸਾਰੀ ਸੰਗਤ ਨੇ ਤਿਆਰ ਕਰਨਾ ਆਪਣੇ ਪੈਸਿਆਂ ਦਾ। ਉਹ ਕਿਸੇ ਕਮੇਟੀ ਵੱਲੋਂ, ਕਿਸੇ ਵੱਲੋਂ ਨਹੀਂ ਹੋਣਾ। ਇਹ ਰੋਜ਼ਾਨਾ ਹੀ ਇਹ ਪ੍ਰੋਗਰਾਮ ਚੱਲਦਾ। ਐਤਵਾਰ ਫੇਰ ਸਮਾਗਮ ਆ, ਉਸ ਦਿਨ ਹਰ ਐਤਵਾਰ ਹੀ ਹੁੰਦਾ ਸਮਾਗਮ, ਉਹ ਐਤਵਾਰ ਫੇਰ ਅੱਗੇ ਸਮਾਗਮ ਆ। ਫੇਰ ਸੋਮਵਾਰ ਜਿਹੜਾ ਉਹ ਚੜ੍ਹਦੀ ਕਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾਊਗਾ ਇੱਥੇ, ਕਿਉਂਕਿ ਇੱਥੇ 58 ਸਾਲ ਗੁਰੂ ਸਾਹਿਬਾਂ ਦੀ ਰਿਹਾਇਸ਼ ਰਹੀ ਹੈ। ਇਹ ਸਭ ਤੋਂ ਉੱਤਮ ਜਗ੍ਹਾ ਆ ਤੇ ਇੱਥੇ ਸਾਰੇ ਬੜੇ ਵੱਧ ਚੜ੍ਹ ਕੇ ਸੇਵਾ ਪਾਉਂਦੇ ਆ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੇਵਾ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਹੀ, ਵੱਧ ਤੋਂ ਵੱਧ ਆ ਕੇ ਸੇਵਾ ਕਰੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਚੜ੍ਹਦੀ ਕਲਾ ਜੀ ਪ੍ਰਕਾਸ਼ ਪੁਰਬ ਮਨਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਮਿਤੀ 29 ਅਪ੍ਰੈਲ ਦਿਨ ਸੋਮਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਏ ਜਾ ਰਹੇ ਹਨ। ਇਸ ਸਬੰਧ ਵਿੱਚ ਗੁਰਦੁਆਰਾ ਗੁਰੂ ਕੇ ਮਹਿਲ ਜੀ ਵਿਖੇ ਸ੍ਰੀ ਦਰਬਾਰ ਸਾਹਿਬ ਦਫ਼ਤਰ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਦੇਸਾਂ ਪ੍ਰਦੇਸਾਂ ਵਿੱਚ ਆ ਰਹੀਆਂ ਸੰਗਤਾਂ ਦੇ ਪ੍ਰਬੰਧ ਨੂੰ ਵੇਖਦੇ ਹੋਏ ਸਾਰੇ ਮੁਕੰਮਲ ਪ੍ਰਬੰਧ ਕੀਤੇ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।